ਹਾਂਜੀ, ਅੱਜ ਆਪਾਂ ਬਣਾਵਾਂਗੇ ਬਿਨਾਂ ਦੁੱਧ ਤੋਂ ਖੀਰ ਤੇ ਇਹ ਆਪਣੇ ਕੋਲੇ ਚੌਲ ਆ, ਠੀਕ ਹੈ ਜੀ। ਆਪਾਂ ਅੱਜ ਬਣਾਉਣੇ ਹੈਗੇ ਬਿਨਾਂ ਦੁੱਧ ਤੋਂ ਖੀਰ। ਬਿਨਾਂ ਦੁੱਧ ਤੋਂ ਖੀਰ ਕਿਵੇਂ ਬਣੂਗੀ, ਇਹ ਤੁਹਾਨੂੰ ਸਾਰਾ ਵੀਡੀਓ ਦੇਖ ਕੇ ਪਤਾ ਲੱਗੂਗਾ। ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਤੇ ਵੀਡੀਓ ਸਾਰੀ ਦੇਖਿਓ, ਠੀਕ ਆ ਜੀ। ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਅੱਜ ਆਪਾਂ ਬਣਾਉਣੇ ਆ ਬਿਨਾਂ ਦੁੱਧ ਤੋਂ ਖੀਰ। ਬਿਨਾਂ ਦੁੱਧ ਤੋਂ ਖੀਰ ਕਿਵੇਂ ਬਣੂ, ਇਹ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗੂ ਵੀ। ਚਲੋ ਜੀ, ਸ਼ੁਰੂ ਕਰਦੇ ਹਾਂ ਹੁਣ ਆਪਣੀ ਵੀਡੀਓ। ਦੇ ਵਿੱਚ ਪਾਣੀ ਪਾਤਾ ਆਪਾਂ। ਹੁਣ ਪਾਣੀ ਪਾ ਕੇ ਇਹਨੂੰ ਆਪਾਂ ਪਕਾਉਣੇ ਆ ਥੋੜੇ ਟਾਈਮ ਵਾਸਤੇ, ਠੀਕ ਆ ਜੀ। ਜਦੋਂ ਇਹ ਥੋੜੇ ਪੱਕ ਗਏ ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਬਿਨਾਂ ਦੁੱਧ ਤੋਂ ਖੀਰ ਕਿਵੇਂ ਬਣਦੀ ਆ। ਇਹਦੇ ਵਿੱਚ ਨਾ ਆਪਾਂ ਨੇ ਬਾਹਲਾ ਪਾਣੀ ਨਹੀਂ ਪਾਉਣਾ ਹੈਗਾ, ਬਸ ਇਸੇ ਤਰ੍ਹਾਂ ਹੀ ਆਪਾਂ ਨੇ ਪਕਾਉਣੇ ਆ ਇਹ। ਆ ਦੇਖੋ, ਜਿਵੇਂ ਕਿ ਹੁਣ ਇਹ ਪਾਣੀ ਸੋਕ ਗਿਆ ਤਾਂ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਪਕਾਉਣਾ, ਇਹਦੇ ਵਿੱਚ ਹੋਰ ਪਾਣੀ ਨਹੀਂ ਆਪਾਂ ਨੇ ਪਾਉਣਾ। ਕੜਛੀ ਜਿਹੜੀ ਹੈਗੀ ਆ ਉਹ ਆਪਾਂ ਮਾਰੀ ਜਾਵਾਂਗੇ ਤੇ ਇਸੇ ਤਰ੍ਹਾਂ ਹੀ ਪਕਾਈ ਜਾਵਾਂਗੇ। ਜਦੋਂ ਥੋੜੇ ਜਿਹੇ ਹੋਰ ਪੱਕ ਗਏ ਨਾ ਤੇ ਫੇਰ ਆਪਾਂ ਦੇਖਦੇ ਆਂ ਵੀ ਆਪਾਂ ਇਹਦੇ ਵਿੱਚ ਹੋਰ ਕੀ ਪਾਉਣਾ ਗਾ। ਹੁਣ ਜਿਹੜੇ ਆਪਾਂ ਚੌਲ ਧਰੇ ਸੀ ਨਾ, ਦੇਖੋ ਪਾਣੀ ਸਾਰਾ ਸੋਕ ਗਏ, ਦੇਖੋ ਬਿਲਕੁਲ ਵੀ ਪਾਣੀ ਨਹੀਂ ਹੈਗਾ। ਆ ਦੇਖੋ, ਸਾਰਾ ਪਾਣੀ ਸੋਕ ਗਏ। ਹੁਣ ਆਪਾਂ ਇਹਦੇ ਵਿੱਚ ਪਾਉਣੀ ਹੈਗੀ ਚੀਨੀ। ਇਹ ਤੁਸੀਂ ਸਵਾਦ ਅਨੁਸਾਰ ਪਾ ਲਓ ਜਿੰਨੀ ਕੁ ਜ਼ਰੂਰਤ ਆ। ਆਪਾਂ ਥੋੜਾ ਜਿਹਾ ਮਿੱਠਾ ਘੱਟ ਪਾਇਆਗਾ ਤੇ ਤੁਸੀਂ ਜ਼ਿਆਦਾ ਪਾ ਲਓ, ਠੀਕ ਆ ਜੀ। ਜਿੰਨਾ ਕੁ ਤੁਸੀਂ ਖਾਂਦੇ ਹੋ ਉਹਦੇ ਹਿਸਾਬ ਨਾਲ ਪਾ ਲਓ। ਤੇ ਇਹ ਬਿਨਾਂ ਦੁੱਧ ਵਾਲੀ ਜਿਹੜੀ ਖੀਰ ਆ, ਇੰਨੀ ਵਧੀਆ ਬਣੂਗੀ ਨਾ, ਵਾਕਈ ਤੁਸੀਂ ਕਹੋਗੇ। ਤੇ ਕਈ ਵਾਰ ਦੁੱਧ ਘਰ ਵਿੱਚ ਨਹੀਂ ਹੁੰਦਾ, ਥੋੜਾ ਹੁੰਦਾਗਾ, ਫਿਰ ਆਪਾਂ ਨੂੰ ਮੁਸ਼ਕਲ ਹੋ ਜਾਂਦੀ ਵੀ ਕਿੱਦਾਂ ਖੀਰ ਬਣਾਈਏ। ਤਾਂ ਫਿਰ ਆਪਾਂ ਇਸ ਵੀਡੀਓ 'ਚ ਤੁਹਾਨੂੰ ਸਾਰਾ ਦੱਸਾਂਗੇ। ਦੇਖੋ, ਹੁਣ ਆਪਾਂ ਚੀਨੀ ਪਾਤੀ। ਇਹ ਆਪਣੇ ਕੋਲੇ ਹੈਗੇ ਆ ਕਾਜੂ, ਬਦਾਮ, ਅਖਰੋਟ, ਇਹ ਸਾਰੀਆਂ ਚੀਜ਼ਾਂ ਆਪਾਂ ਨੇ ਨਾ ਮਿਕਸ ਕਰੀਆਂ ਹੋਈਆਂ, ਵਿੱਚ ਖਸਖਸ ਆ ਇਹਦੇ। ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਦਾਂਗੇ। ਜਦੋਂ ਸਾਰੀਆਂ ਚੀਜ਼ਾਂ ਆਪਾਂ ਨੇ ਮਿਲਾਤੀਆਂ, ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਥੋੜਾ ਜਿਹਾ ਦੁੱਧ। ਇਹਨੂੰ ਆਪਾਂ ਮਿਲਾ ਦਿੰਦੇ ਹਾਂ। ਲਓ ਜੀ, ਹੁਣ ਦੇਖੋ ਤੁਹਾਡੇ ਸਾਹਮਣੇ ਆ ਬਿਲਕੁਲ ਬਿਲਕੁਲ। ਆਪਾਂ ਨੇ ਨਾ ਦੇਖੋ ਇਹ ਇੱਕ ਗਲਾਸ ਲਿੱਤਾ ਸੀ, ਇੱਕ ਗਲਾਸ ਚੋਂ ਨਾ ਅੱਧੇ ਤੋਂ ਵੀ ਜਾਣੀ ਕਿ ਆਪਾਂ ਨੇ ਘੱਟ ਪਾਇਆਗਾ ਦੁੱਧ, ਜਾਣੀ ਕਿ ਥੋੜਾ ਜਿਹਾ ਪਾਇਆਗਾ, ਅੱਧੇ ਤੋਂ ਵੀ ਘੱਟ, ਤੀਜਾ ਹਿੱਸਾ ਪਾਇਆ ਗਲਾਸ ਦਾ। ਤੀਜੇ ਹਿੱਸੇ ਨਾਲ ਦੇਖੋ ਤੁਸੀਂ, ਦੇਖੋ ਵੀ ਦੇਖੋ ਖੀਰ ਆਪਣੀ ਬਣ ਗਈ।
ਹੁਣ ਦੇਖੋ, ਜਿੱਥੇ ਆਪਾਂ ਨੂੰ ਸਮਝ ਲਓ ਇਹਦੇ ਵਾਸਤੇ ਅੱਧੀ ਕਿਲੋ, ਠੀਕ ਹੈ ਜੀ, ਪੌਣਾ ਕਿਲੋ ਦੁੱਧ ਚਾਹੀਦਾ, ਤੇ ਉਹ ਆਪਾਂ ਗਲਾਸ ਦੇ ਤੀਜੇ ਹਿੱਸੇ ਨਾਲ ਜਿਹੜੀ ਇਹਦੀ ਖੀਰ ਬਣਾਤੀ। ਦੇਖੋ, ਤੁਸੀਂ ਆਪ ਹੀ ਆਈਡੀਆ ਲਾਓ, ਦੇਖੋ ਵੀ ਬਿਨਾਂ ਦੁੱਧ ਤੋਂ ਇਸ ਤਰੀਕੇ ਨਾਲ ਖੀਰ ਬਣ ਜਾਂਦੀ ਆ। ਪਰ ਹਾਂ, ਥੋੜਾ ਪਾਇਆ ਦੁੱਧ ਤੁਸੀਂ, ਪਰ ਐ ਸੋਚੋ ਨਾ ਵੀ ਹਾਂ ਵੀ ਜਮੀ ਨਹੀਂ ਪਾਇਆ, ਪਾਇਆ ਥੋੜਾ ਪਾਇਆ। ਤੁਸੀਂ ਆਪ ਹੀ ਹਿਸਾਬ ਲਾ ਲਓ ਗਲਾਸ ਦੇ ਤੀਜੇ ਹਿੱਸੇ ਦਾ ਕੀ ਬਣਦਾਗਾ। ਇਹ ਤੀਜੇ ਹਿੱਸੇ ਨਾਲ ਦੇਖੋ ਆਪਾਂ ਜਿਹੜੀ ਇਹ ਖੀਰ ਬਣਾਤੀ, ਦੇਖੋ ਤੁਹਾਡੇ ਸਾਹਮਣੇ। ਤੇ ਇਹਦਾ ਸਵਾਦ ਨਾ ਬਹੁਤ ਵਧੀਆ ਇਹਦਾ ਸਵਾਦ ਆਊਗਾ। ਤੇ ਜਿਹੜੀ ਆਪਾਂ ਨੇ ਇਹ ਬਣਾਈ ਆ, ਵਿੱਚ ਕਾਜੂ ਬਦਾਮ ਸਾਰਾ ਕੁਝ ਪਾਤਾ, ਤੇ ਦੇਖੋ ਤੁਹਾਨੂੰ ਬਿਲਕੁਲ ਵੀ ਨਹੀਂ ਲੱਗਦਾ ਵੀ ਇਹਦੇ ਵਿੱਚ ਵੀ ਇੰਨਾ ਕੁ ਦੁੱਧ ਪਾਇਆ। ਦੇਖੋ ਸੰਘਣੀ ਦੇਖੋ ਕਿੰਨੀ ਹੋ ਗਈ, ਤੁਹਾਡੇ ਸਾਹਮਣੇ ਆ। ਦੇਖੋ, ਇਸੇ ਤਰੀਕੇ ਨਾਲ ਦੇਖੋ ਆਪਾਂ ਬਣਾ ਸਕਦੇ ਆਂਗੇ ਬਿਲਕੁਲ ਘੱਟ ਦੁੱਧ ਦੇ ਨਾਲ। ਜੇ ਆਪਾਂ ਨੇ ਖੀਰ ਬਣਾਉਣੀ ਆ ਨਾ, ਤਾਂ ਇਸ ਤਰੀਕੇ ਨਾਲ ਬਣਾ ਸਕਦੇ ਹਾਂ। ਹੁਣ ਜੇ ਥੋੜੀ ਜਿਹੀ ਤੁਸੀਂ ਜ਼ਿਆਦਾ ਬਣਾਉਣੀ ਆ, ਵੱਧ ਤੋਂ ਵੱਧ ਤੁਹਾਡਾ ਦੇਖੋ ਇੱਕ ਗਲਾਸ ਤੋਂ ਵੀ ਘੱਟ ਦੁੱਧ ਲੱਗੂਗਾ, ਸਿਰਫ ਇੱਕ ਗਲਾਸ ਤੋਂ ਘੱਟ ਦੁੱਧ, ਜਿਹਦੇ ਨਾਲ ਆਪਾਂ ਖੀਰ ਸਾਰੇ ਪਰਿਵਾਰ ਵਾਸਤੇ ਬਣਾ ਸਕਦੇ ਆਂਗੇ। ਠੀਕ ਆ ਜੀ। ਤੇ ਹੁਣ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ ਆ। ਖੀਰ ਆਪਾਂ ਭਾਂਡੇ ਦੇ ਵਿੱਚ ਕੱਢ ਲਈ, ਭਾਫਾਂ ਮਾਰੀ ਜਾਂਦੀ ਹੈਗੀ ਬਿਲਕੁਲ। ਤੇ ਹੁਣ ਇਹਦੇ ਉੱਤੇ ਨਾ ਆਪਾਂ ਅਨਾਰ ਦੇ ਦਾਣੇ ਪਾ ਦਿੰਨੇ ਆ। ਜੇ ਤਾਂ ਦੇਖੋ ਹੈਗੇ ਆ ਤਾਂ ਪਾ ਦਿਓ, ਜੇ ਨਹੀਂ ਹੈਗੇ ਤਾਂ ਤੁਸੀਂ ਇਦਾਂ ਵੀ ਇਹਨੂੰ ਬਣਾ ਸਕਦੇ ਹੋ। ਲਓ ਜੀ, ਦੇਖੋ ਹੁਣ ਖੀਰ ਦੇਖੋ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਤੇ ਲੈ ਇਹਨੂੰ ਕੋਈ ਕਹਿ ਨਹੀਂ ਸਕਦਾ ਵੀ ਇਹ ਬਿਨਾਂ ਦੁੱਧ ਤੋਂ ਹੀ ਮੰਨੋ ਤੁਸੀਂ, ਕਿਉਂਕਿ ਦੇਖੋ ਗਲਾਸ ਦਾ ਚੌਥਾ ਇੰਨਾ ਕੋਈ ਮਾਇਨੇ ਨਹੀਂ ਰੱਖਦਾ ਦੁੱਧ ਦਾ, ਵੀ ਇੰਨੇ ਕੁ ਦੁੱਧ ਨਾਲ ਵੀ ਆਪਾਂ ਦੇਖੋ ਖੀਰ ਬਣਾ ਸਕਦੇ ਆਂਗੇ। ਦੇਖੋ ਇਹ ਤੁਹਾਡੇ ਸਾਹਮਣੇ ਆ, ਸੰਘਣੀ ਸੰਘਣੀ ਖੀਰ ਬਣੀ ਹੈਗੀ ਤੇ ਸਵਾਦ ਵੀ ਇਹਦਾ ਬਹੁਤ ਵਧੀਆ ਹੈਗਾ, ਪੂਰਾ ਟੇਸਟੀ ਸਵਾਦ ਆ ਖੀਰ ਦਾ ਜਿਹੜੀ ਆਪਾਂ ਨੇ ਬਣਾਈ ਆ। ਤੇ ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। ਠੀਕ ਹੈ ਜੀ। ਤੇ ਇਹੀ ਬੇਨਤੀ ਹੈ ਵੀ ਕਮੈਂਟ ਜਰੂਰ ਕਰਿਆ ਕਰੋ। ਤੇ ਹੁਣ ਆਪਾਂ ਥੋੜੇ ਤੁਹਾਨੂੰ ਦਿਖਾਉਣੇ ਆ, ਦੇਖੋ ਆ ਦੇਖੋ ਸੰਘਣੀ ਦੇਖੋ ਕਿੰਨੀ ਹੈਗੀ। ਕਿਤੇ ਕਈ ਵਾਰ ਐ ਹੋ ਜਾਂਦਾ ਵੀ ਇਹ ਤਾਂ ਪਤਲੀ ਜੀ ਬਣੀ ਆ, ਵੀ ਪਹਿਲਾਂ ਆਪਾਂ ਪਾਣੀ 'ਚ ਰਿੰਨੀ ਆ ਨਾ। ਆ ਦੇਖੋ ਸੰਘਣੀ ਦੇਖੋ ਕਿੰਨੀ ਹੈਗੀ ਖੀਰ, ਤੇ ਚਮਚੇ ਦੇ ਨਾਲ ਦੇਖੋ ਬਿਲਕੁਲ ਵੀ ਨਹੀਂ ਲਹਿੰਦੀ, ਇੰਨੀ ਜ਼ਿਆਦਾ ਸੰਘਣੀ ਬਣੀ ਹੈਗੀ ਇਹ। ਤੇ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਹੋਊਗਾ। ਤੇ ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਦੁਬਾਰਾ ਫੇਰ ਆਪਾਂ ਤੁਹਾਨੂੰ ਕਹਿੰਦੇ ਆ ਵੀ ਜੇ ਘਰ ਵਿੱਚ ਦੁੱਧ ਨਾ ਹੋਵੇ, ਘੱਟ ਹੋਵੇ ਦੁੱਧ, ਤਾਂ ਤੁਸੀਂ ਇਸ ਤਰੀਕੇ ਨਾਲ ਖੀਰ ਬਣਾ ਸਕਦੇ ਹੋ। ਨਹੀਂ ਤਾਂ ਦੇਖੋ ਆਪਾਂ ਨੂੰ ਪਹਿਲਾਂ ਡਰ ਹੀ ਰਹਿੰਦਾ ਵੀ ਹਾਂ ਆਪਾਂ ਨੇ ਖੀਰ ਬਣਾਉਣੀ ਆ, ਦੁੱਧ ਘੱਟ ਆਗਾ, ਵੀ ਕਿਵੇਂ ਆਪਾਂ ਸਾਰਾਂਗੇ ਦੁੱਧ ਦੇ ਨਾਲ। ਤਾਂ ਵੀ ਇਦਾਂ ਦੀ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ ਵੀ ਖੀਰ ਬਣ ਜਾਂਦੀ ਹੈ ਦੁੱਧ ਨਾਲ, ਬਹੁਤ ਵਧੀਆ ਬਣਦੀ ਹੈ। ਤੁਸੀਂ ਐ ਨਾ ਸੋਚਿਓ ਵੀ ਇਹਦਾ ਟੇਸਟ ਨਹੀਂ ਵਧੀਆ ਹੋਣਾ, ਇਹਦਾ ਟੇਸਟ ਵੀ ਬਹੁਤ ਵਧੀਆ ਹੈਗਾ ਗਾ। ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਕੇ ਦੇਖੋ ਇੱਕ ਵਾਰੀ।
ਚਾਹੇ ਤੁਸੀਂ ਥੋੜੀ ਬਣਾ ਲਿਓ, ਪਰ ਬਣਾ ਕੇ ਜ਼ਰੂਰ ਦੇਖੋ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਵਾਕਈ ਚੀਜ਼ ਬਣਦੀ ਹੈ ਘੱਟ ਦੁੱਧ ਦੇ ਨਾਲ। ਤੇ ਇਹ ਆਪਣੀ ਅੱਜ ਦੀ ਵੀਡੀਓ, ਠੀਕ ਹੈ ਜੀ। ਹੁਣ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।